ਹਾਂ ਜੀ,
ਆਪਾਂ ਖੜੇ ਆ ਜੀ ਇਸ ਟਾਈਮ ਮਹਾਨਗਰ ਕੋਲਕਾਤਾ ਵਿੱਚ। ਆਪਾਂ ਤੁਹਾਨੂੰ ਵਿਖਾਉਂਦੇ ਆ ਅਰਬਨਾ ਜੋ ਐਨਆਰਆਈ ਫਲੈਟ ਆ, ਸਾਰਿਆਂ ਨਾਲੋਂ ਮਹਿੰਗੇ ਆ ਨਾ ਕੋਲਕਾਤੇ ਵਿੱਚ, ਸਭ ਤੋਂ ਮਹਿੰਗੇ ਫਲੈਟ ਆ, ਜੋ ਸਭ ਤੋਂ ਉੱਚੀ ਬਿਲਡਿੰਗ ਆ ਜੋ 45 ਮੰਜ਼ਿਲ ਆ, ਤੁਹਾਨੂੰ ਆਪਾਂ ਉਹ ਦਿਖਾਉਂਦੇ ਆ। ਆਹ ਦੇਖੋ ਸਾਹਮਣੇ ਇਹ ਹੈਗੀ ਆ ਲਾਸਟ ਦੀ 45 ਆ, 45ਵੀਂ ਮੰਜ਼ਿਲ ਤੱਕ ਹੈ। ਤੇ ਇੱਧਰਲਾ ਘੱਟ ਲੱਗਦਾ ਨਾ।
ਇਹ ਹਾਲੇ ਬਣਨੀ ਹੈ 40, 41, 42, 41।
ਹਾਂ, ਇਹ ਉਹ 40, 41, 42, 43 ਤੱਕ ਜਾ ਵੜੀ ਇਹ। ਇਹ ਹਜੇ ਚੱਲ ਰਿਹਾ। ਇੱਧਰ ਤਿਆਰ ਆ ਨਾ।
ਤਿਆਰ ਹੋ ਰਿਹਾ।
ਇਹ ਤੁਹਾਨੂੰ ਦਿਖਾਉਣੇ ਆ ਜਿਹੜਾ ਇਹਦਾ ਫਰੰਟ ਏਰੀਆ ਅਰਬਨਾ। ਅਰਬਨਾ ਐਨਆਰਆਈ ਫਲੈਟ ਕੋਲਕਾਤਾ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਦਾ ਟੋਟਲ ਲੈਂਡ ਏਰੀਆ ਲਿਖਿਆ ਵਾ ਕਿ ਕਿੰਨੇ ਟਾਵਰ ਆਗੇ, ਯੂਨਿਟ ਕਿੰਨੇ ਆ, ਇਹ ਸਾਰਾ ਤੁਸੀਂ ਪੜ੍ਹ ਸਕਦੇ ਹੋ ਵੀਡੀਓ ਪੌਜ਼ ਕਰਕੇ ਆਪਣੀ। ਇੱਧਰ ਖੜੇ ਆਪਣੇ ਜਸਵੀਰ ਬਾਈ, ਇਹ ਸਾਰੀ ਆਪਾਂ ਨੂੰ ਜਾਣਕਾਰੀ ਸਾਰੀ ਇੱਥੋਂ ਦੀ ਇਹ ਦੇ ਰਹੇ ਆਪਾਂ ਨੂੰ।